ਨਵੇਂ ਵਰ੍ਹੇ 2026 ਦਾ ਸਵਾਗਤ ਕਰਨ ਦੇ ਲਈ, ਨਵੇਂ ਸਾਲ ਦੌਰਾਨ ਆਪਣੇ ਪਰਿਵਾਰਾਂ ਦੀ ਤੰਦਰੁਸਤੀ, ਤਰੱਕੀ, ਸੁੱਖ, ਸ਼ਾਂਤੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ, ਜਾਂ ਇਹ ਕਹਿ ਲਈਏ ਕਿ ਨਵਾਂ ਸਾਲ ਗੁਰੂ ਸਾਹਿਬ ਦੇ ਨਾਲ ਮਨਾਉਣ ਦੇ ਲਈ ਸੰਗਤਾਂ ਦਾ ਇਸ ਵੇਲੇ ਠਾਠਾਂ ਮਾਰਦਾ ਸਮੁੰਦਰ Sri Darbar Sahib ਸਮੂਹ ਵਿਖੇ ਨਜ਼ਰ ਆ ਰਿਹਾ ਹੈ। ਸੰਗਤਾਂ ਬੀਤੇ ਕੱਲ੍ਹ ਤੋਂ ਹੀ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ, ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ, ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਅਰਦਾਸ ਕਰਨ ਦੇ ਲਈ ਕੜਾਕੇ ਦੀ ਠੰਡ, ਸੰਘਣੀ ਧੁੰਦ ਦੇ ਬਾਵਜੂਦ ਜਿਹੜਾ ਇੱਥੇ ਪਹੁੰਚ ਰਹੀ ਹੈ। ਹਾਲਾਂਕਿ ਜੇਕਰ ਅਸੀਂ ਮੌਸਮ ਦੀ ਗੱਲ ਕਰੀਏ ਤਾਂ ਲਗਾਤਾਰ ਸੰਘਣੀ ਧੁੰਦ ਛਾਈ ਹੋਈ ਹੈ, ਸ਼ੀਤ ਲਹਿਰ ਚੱਲ ਰਹੀ ਹੈ, ਹੱਡ ਚੀਰਵੀਂ ਠੰਡ ਹੈ, ਪਰ ਇਸ ਸਭ ਦਾ ਸੰਗਤ ਦੀ ਸ਼ਰਧਾ ਭਾਵਨਾ ਤੇ ਆਸਥਾ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਉਹ ਸੰਗਤਾਂ ਆਮ ਦਿਨਾਂ ਨਾਲੋਂ ਜ਼ਿਆਦਾ ਕਿਤੇ ਵੱਡੀ ਗਿਣਤੀ ਵਿੱਚ Sri Darbar Sahib ਦੇ ਦਰਸ਼ਨਾਂ ਲਈ ਇੱਥੇ ਪਹੁੰਚ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵੀ 3-3, 4-4 ਘੰਟੇ ਇੰਤਜ਼ਾਰ ਕਰਕੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ ਔਰ ਖੁਸ਼ੀ-ਖੁਸ਼ੀ ਇੰਤਜ਼ਾਰ ਕੀਤਾ ਜਾ ਰਿਹਾ ਹੈ, ਚਾਹੇ ਜਿੰਨੀ ਮਰਜ਼ੀ ਸਰਦੀ ਹੈ, ਚਾਹੇ ਜਿੰਨੀ ਮਰਜ਼ੀ ਧੁੰਦ ਹੈ। ਤੋ ਦਰਬਾਰ ਸਾਹਿਬ ਦੇ ਮੈਨੇਜਰ ਸਾਡੇ ਨਾਲ ਮੌਜੂਦ ਨੇ, ਜ਼ਰੂਰ ਉਹਨਾਂ ਤੋਂ ਜਾਣਨਾ ਚਾਹਾਂਗੇ ਇਸ ਹੱਡ ਚੀਰਵੀਂ ਠੰਡ ਦੇ ਮੱਦੇਨਜ਼ਰ ਕੀ ਇੰਤਜ਼ਾਮ ਕੀਤੇ ਗਏ ਤਾਂ ਜੋ ਸੰਗਤ ਨੂੰ ਇਸ ਠੰਡ ਤੋਂ ਬਚਾਇਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਸਾਡਾ ਜੋ ਨਵਾਂ ਸਾਲ 14 ਮਾਰਚ ਤੋਂ ਸ਼ੁਰੂ ਹੋ ਜਾਂਦਾ, ਪਰ ਕਿਉਂਕਿ ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਕਿ ਸਾਰਾ ਸਮੁੱਚਾ ਸੰਸਾਰ ਹੀ ਜਿਹੜਾ 31 ਦਸੰਬਰ ਤੋਂ ਰਾਤ ਨੂੰ 12 ਵਜੇ ਤੋਂ ਬਾਅਦ ਨਵਾਂ ਸਾਲ ਮਨਾਉਂਦਾ, ਤੋਂ ਸੰਗਤਾਂ ਦੀ ਆਮਦ ਨੂੰ ਦੇਖਦੇ, ਕਿਉਂਕਿ ਲੱਖਾਂ ਦੀ ਤਾਦਾਦ ਸੰਗਤਾਂ ਜਿਹੜੀਆਂ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਵਾਂ ਸਾਲ ਮਨਾਉਣ ਵਾਸਤੇ ਇੱਥੇ ਸਾਰੀ ਰਾਤ ਬੈਠ ਕੇ ਪਾਠ ਪੂਜਾ ਕਰਦੇ ਨੇ ਔਰ ਆਪਣੇ ਗੁਰੂ ਰਾਮਦਾਸ ਪਾਤਸ਼ਾਹ ਦਰਸ਼ਨ ਦਿਦਾਰੇ ਕਰਦੇ ਨੇ। ਸੰਗਤਾਂ ਵਾਸਤੇ ਸਾਰੇ ਪਰਿਕਰਮਾ ਦੇ ਵਿੱਚ ਨਵੇਂ ਕਾਰਪੇਟ ਵਿਛਾਏ ਗਏ ਨੇ, ਗਰਮ ਕਾਰਪੇਟ ਵਿਛਾਏ ਗਏ ਨੇ। ਤਖਤ ਸੱਚਾ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਸਾਰੇ ਨਵੇਂ ਕਾਰਪੇਟ ਵਿਛਾਏ ਗਏ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਪੁਲ ਤੋਂ ਲੈ ਕੇ ਸੱਚਖੰਡ ਤੱਕ ਸਾਰੇ ਨਵੇਂ ਮੈਟ ਸੰਗਤਾਂ ਦੀ ਆਮਦ ਵਾਸਤੇ ਵਿਛਾਏ ਗਏ ਨੇ, ਤਾਂ ਜੋ ਸੰਗਤ ਨੂੰ ਠੰਡ ਦਾ ਜਿਹੜਾ ਉਹ ਜ਼ਿਆਦਾ ਮਹਿਸੂਸ ਨਾ ਕਰ ਸਕਣ। ਗਰਮ ਜਲ ਦੀਆਂ ਜੋ ਛਬੀਲਾਂ ਉਹ ਚੱਲ ਰਹੀਆਂ ਨੇ। ਲੰਗਰ ਪ੍ਰਸ਼ਾਦੇ ਦਾ ਸਾਰਾ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ। ਇਸੇ ਤਰ੍ਹਾਂ ਸੰਗਤਾਂ ਦੇ ਰਾਤ ਨੂੰ, ਕਿਉਂਕਿ 12 ਵਜੇ ਤੋਂ ਬਾਅਦ ਜਦੋਂ ਸੰਗਤ ਸਾਰੀ ਇੱਥੇ ਇਕੱਠੀ ਹੁੰਦੀ ਹੈ ਤਾਂ ਜੈਕਾਰਿਆਂ ਦੇ ਗੁਰੂ ਚ ਨਵੇਂ ਸਾਲ ਦਾ ਸਵਾਗਤ ਕਰਦੀ ਹੈ। ਅਸੀਂ ਸਾਰੀਆਂ ਸੰਗਤਾਂ ਜਿੰਨੀਆਂ ਇੱਥੇ ਆਈਆਂ, ਉਹਨਾਂ ਵਾਸਤੇ ਬਹੁਤ ਵਿਸ਼ੇਸ਼ ਤੌਰ ਤੇ ਉਚੇਚੇ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਸੰਗਤਾਂ ਜੋ ਨਵਾਂ ਸਾਲ ਦਾ ਵਧੀਆ ਤਰੀਕੇ ਨਾਲ ਦਾ welcome ਕਰ ਸਕਣ। ਤੇ ਇਸ ਕਰਕੇ ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਆਸ ਕਰਦੇ ਹਾਂ ਕਿ ਜੋ ਨਵਾਂ ਸਾਲ ਚੜ੍ਹਨਾ ਸਾਰੇ ਸੰਸਾਰ ਵਾਸਤੇ ਸੁੱਖ ਸ਼ਾਂਤੀ ਦਾ ਸੁਨੇਹਾ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਬਿਲਕੁਲ ਸੰਗਤ ਨੂੰ ਸਰਦੀ ਤੋਂ ਬਚਾਉਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਤੇ ਉੱਥੇ ਸ਼ਰਧਾਲੂ ਵੀ ਮੌਜੂਦ ਹੈ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ Sri Darbar Sahib ਵਿਖੇ ਨਤਮਸਤਕ ਹੋਣ ਲਈ ਆਏ। क्या नाम है जी, आप कहाँ से आए?
जयदीप मौर्य, हम गुजरात से आए हुए हैं और आज 31 दिसंबर थी और हमारा दिल था कि आज हमारा गोल्डन टेम्पल में जो जी साहब जी है, वाहिगुरु जी है, उनका अच्छे से दर्शन हो, तो बड़ी दिली इच्छा थी और अभी हम लाइन में खड़े हैं। बस अभी एक बार दर्शन हो जाए तो हम लंगर खा के खुश हो जाएंगे जी, बस।
कैसा लग रहा है?
बहुत अच्छा।
इतनी सर्दी के बावजूद आप यहाँ पहुंचे हैं।
बहुत शांति लग रही है, सर्दी का तो कुछ फीलिंग ही नहीं आ रहा है हमें। मैं भी गुजरात से ही आई हूँ और बहुत मैं दूसरी बार आई और मैं बहुत मतलब अभी है कि मेरा
स्पेशली प्लान किया था कि नया साल यहाँ मनाएंगे?
हाँ, मतलब हिमाचल गए थे और फिर सोचा कि हम पंजाब 31 को तो न्यू ईयर से पहले तो अमृतसर ही जाना है।
31 को यहीं मनाएंगे जी, ऐसा। हाँ।
हाँ जी।
हम लोग कलकत्ता से आए हैं, मैं और मेरी बहन। हाँ, कलकत्ता से।
पहली बार आए हैं?
पहले बार आए हैं, बहुत दिनों के बाद पहले बार। पिछले बार भी हम आके घूम के गए थे क्योंकि बहुत जैम था आगे, तो बहुत अच्छा लगा आके, बहुत अच्छा लगा।
ਨਵਾਂ ਸਾਲ ਗੁਰੂ ਸਾਹਿਬ ਨਾਲ ਮਨਾਉਣ ਦੇ ਲਈ ਜਾਂ ਗੁਰੂ ਘਰ ਦਾ ਆਸ਼ੀਰਵਾਦ ਲੈਣ ਪਹੁੰਚੇ ਹੋ, ਕਿੰਨੀ ਖੁਸ਼ੀ ਇਸ ਗੱਲ ਦੀ?
ਬਿਲਕੁਲ ਬਿਲਕੁਲ ਬਹੁਤ ਖੁਸ਼ੀ ਹੈ। ਮੈਂ ਬਹੁਤ ਦੂਰੋਂ ਆਇਆ, ਅਮਰੀਕਾ ਤੋਂ ਆਇਆ ਬਾਬੇ ਦੇ ਦਰਸ਼ਨ ਕਰਨ 31 ਤਰੀਕ ਨੂੰ ਪਹਿਲੇ ਨਵੇਂ ਸਾਲ ਦੇ।
ਕਿੱਥੋਂ ਆਏ?
ਬਹੁਤ ਬਹੁਤ ਮਿਹਰ ਹੈ।
ਬੜੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ, ਅਮਰੀਕਾ ਤੋਂ ਇੱਥੇ ਪਹੁੰਚੇ ਹੋ।
ਬਹੁਤ। ਬਹੁਤ, ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ, ਬਹੁਤ ਬਹੁਤ।
ਹਾਂਜੀ ਵੀਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਫਤਿਹ ਜੀ। ਕਿੱਥੋਂ ਆਏ ਜੀ?
ਅਸੀਂ ਤਾਂ ਲੋਕਲ ਹੀ ਹਾਂ ਜੀ।
ਹਾਂਜੀ।
ਹਾਂਜੀ, ਅੰਮ੍ਰਿਤਸਰ ਤੋਂ ਹੀ ਹਾਂ।
ਨਵੇਂ ਸਾਲ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣਾ ਹੈ ਵੀ ਗੁਰੂ ਸਾਹਿਬ ਦੀ ਬਖਸ਼ਿਸ਼
ਗੁਰੂ ਰਾਮਦਾਸ ਦੀ ਕਿਰਪਾ ਜੀ, ਹਰ ਵਾਰ ਹੀ ਆਈਦਾ ਜੀ ਇੱਥੇ। ਨਵਾਂ ਸਾਲ ਇਹਨਾਂ ਦੇ ਚਰਨਾਂ 'ਚ ਹੀ ਆਣ ਕੇ ਚੜਾਈਦਾ ਜੀ, ਇਹਨਾਂ ਦੀ ਬਖਸ਼ਿਸ਼ ਜੀ।
ਠੀਕ 12 ਵਜਦੇ ਆ, ਸੰਗਤ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਜੈਕਾਰਿਆਂ ਦੀ ਗੂੰਜ ਨਾਲ ਨਵੇਂ ਸਾਲ ਦਾ ਸਵਾਗਤ ਕਰਦੀ। ਹਾਲਾਂਕਿ ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਕਿਹਾ, ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਸਿੱਖ ਧਰਮ ਦੇ ਵਿੱਚ 1 ਚੇਤ ਨੂੰ ਯਾਨੀ ਕਿ 14 ਮਾਰਚ ਨੂੰ ਜਿਹੜੀ ਹੈ ਉਹ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ, ਪਰ ਕਿਉਂਕਿ ਪੂਰੀ ਦੁਨੀਆ ਦੇ ਵਿੱਚ 31 ਦਸੰਬਰ ਠੀਕ 12 ਵਜੇ ਨਵੇਂ ਸਾਲ ਦਾ ਆਗਾਜ਼ ਹੁੰਦਾ ਹੈ, ਤਾਂ ਉਸ ਨੂੰ ਲੈ ਕੇ ਲੋਕਾਂ ਦੀ ਇਹ ਭਾਵਨਾਵਾਂ ਦੇ ਮੱਦੇਨਜ਼ਰ ਜਿਹੜਾ ਹੈ ਇੱਥੇ ਵੀ ਸੰਗਤ ਵੱਡੀ ਗਿਣਤੀ ਵਿੱਚ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੀ ਪਹੁੰਚਦੀ ਹੈ। ਭਾਜੀ, ਕੀ ਨਾਂ ਜੀ, ਕਿੱਥੋਂ ਆਏ ਜੀ?
ਜਗਦਮਨ ਸਿੰਘ ਜੀ, ਜੰਮੂ ਤੋਂ ਆਏ ਹਾਂ ਜੀ ਅਸੀਂ।
ਜੰਮੂ ਤੋਂ?
ਹਾਂਜੀ।
ਨਵੇਂ ਸਾਲ ਮੌਕੇ ਸਪੈਸ਼ਲੀ ਆਏ ਹੋ?
ਹਾਂਜੀ, ਸਪੈਸ਼ਲੀ ਆਏ ਹਾਂ ਜੀ।
ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ।
ਉਹਨਾਂ ਦੀ ਕਿਰਪਾ ਜੀ, ਉਹਨਾਂ ਦੀ ਕਿਰਪਾ, ਫੈਮਿਲੀ ਦੇ ਨਾਲ ਆਏ ਹਾਂ।
ਕਿੰਨੀ ਖੁਸ਼ੀ ਹੈ ਨਵਾਂ ਸਾਲ ਇੱਥੇ ਮਨਾਉਣ ਦਾ ਮੌਕਾ ਮਿਲਿਆ?
ਇਸ ਤੋਂ ਵੱਡਾ ਕੀ।
ਕਿਉਂਕਿ ਜ਼ਿਆਦਾਤਰ ਲੋਕ ਕਲੱਬਾਂ, ਰੈਸਟੋਰੈਂਟ ਜਾ ਕੇ ਖਾ ਪੀ ਕੇ, ਨੱਚ ਗਾ ਕੇ ਸਵਾਗਤ ਕਰਦੇ, ਪਰ ਵੱਡੀ ਉਹ ਸੰਗਤ ਹੈ ਜਿਨ੍ਹਾਂ ਦੀ ਆਸਥਾ ਜੁੜੀ ਹੈ ਕਿ ਨਵਾਂ ਸਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂ ਗੁਰੂ ਘਰਾਂ ਚ ਨਤਮਸਤਕ ਹੋ ਕੇ ਮਨਾਉਣਾ ਹੈ।
ਭਾਜੀ, ਇਹ ਤਾਂ ਉਹਨਾਂ ਦੀ ਆਪ ਕਿਰਪਾ ਹੈ ਕਿ ਉਹ ਬੁਲਾਉਂਦੇ ਆ ਤਾਂ ਸੰਗਤ ਆ ਜਾਂਦੀ ਹੈ। ਜਿਸ ਤੇ ਕਿਰਪਾ ਹੋ ਜਾਏਗੀ, ਉਹ ਪਹੁੰਚ ਜਾਏਗਾ।
ਬਿਲਕੁਲ, ਜਿਸ ਤੇ ਕਿਰਪਾ ਹੋ ਜਾਏਗੀ। ਹਾਂਜੀ ਮੈਮ, ਕਿੱਥੋਂ ਹੈ ਜੀ?
हरियाणा, रोहतक से।
हरियाणा?
हाँ जी।
क्या कहना चाहेंगे, नया साल यहाँ मनाने पर?
कुछ नहीं, बस मैं अपनी फ्रेंड के साथ आई हूँ, अच्छा लग रहा है, बाबा जी के दरबार पे आए हैं।
मुझे भी अच्छा लग रहा है कि बाबा जी ने हमें न्यू ईयर पे अपने दरबार पे बुलाया। उनकी कृपा है तभी हमें बुलाया गया, वरना उनके बिना तो हम यहाँ आ ही नहीं सकते, उनके मंजूरी के बिना। तो काफ़ी ब्लेस फील कर रहे हैं कि हम यहाँ आए।
तो ਕਾਫੀ ਬਲੈਸਡ ਫੀਲ ਕਰ ਰਹੇ ਹੈ। ਹਰ ਕੋਈ ਆਪਣੇ ਆਪ ਨੂੰ ਵਡਭਾਗਾ ਮੰਨਦਾ ਹੈ, ਕਰਮਾਂ ਵਾਲਾ ਮੰਨਦਾ ਹੈ ਕਿ ਇਸ ਦਿਹਾੜੇ ਮੌਕੇ, ਇਸ ਵਿਸ਼ੇਸ਼ ਦਿਹਾੜੇ ਮੌਕੇ, ਜਦੋਂ ਦੁਨੀਆ ਭਰ ਵਿੱਚ ਨਵੇਂ ਸਾਲ ਦੀਆਂ ਧੁੰਮਾਂ, ਨਵੇਂ ਸਾਲ ਦੇ ਜਸ਼ਨ ਮਨਾਏ ਜਾ ਰਹੇ ਹੈ, ਤਾਂ ਇਹ ਉਹ ਲੋਕ ਨੇ ਜਿਨ੍ਹਾਂ ਦੀ ਗੁਰੂ ਚਰਨਾਂ 'ਚ ਆਸਥਾ ਹੈ, ਅਟੁੱਟ ਵਿਸ਼ਵਾਸ ਹੈ ਕਿ ਸੱਚੇ ਮਨ ਨਾਲ ਕੀਤੀ ਗਈ ਹਰ ਅਰਦਾਸ ਜੋਦੜੀ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ, ਹਰ ਮਨੋਕਾਮਨਾ ਪੂਰਨ ਹੁੰਦੀ ਹੈ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਹੁੰਦਾ ਹੈ। ਔਰ ਇਸੇ ਮਨਸ਼ਾ ਦੇ ਨਾਲ, ਇਸੇ ਭਾਵਨਾ ਦੇ ਨਾਲ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਇਸ ਕੜਾਕੇ ਦੀ ਠੰਡ ਦੇ ਬਾਵਜੂਦ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਨਤਮਸਤਕ ਹੋਣ ਲਈ, ਨਵੇਂ ਸਾਲ ਨੂੰ ਜੀ ਆਇਆਂ ਨੂੰ ਕਹਿਣ ਦੇ ਲਈ ਇੱਥੇ ਪਹੁੰਚ ਰਹੀਆਂ। ਔਰ ਕਿਉਂਕਿ ਵਿਸ਼ਵਾਸ ਹੈ ਕਿ ਇੱਥੇ ਆ ਕੇ ਹਰ ਅਰਦਾਸ ਜੋਦੜੀ ਗੁਰੂ ਚਰਨਾਂ 'ਚ ਪ੍ਰਵਾਨ ਹੁੰਦੀ ਹੈ।
ਕੋਮਲ ਗਰੋਵਰ, ਫਰੀਦਾਬਾਦ।
ਫਰੀਦਾਬਾਦ।
ਹਾਂਜੀ।
ਨਵੇਂ ਸਾਲ ਮੌਕੇ ਅੱਜ ਗੁਰੂ ਘਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਕਿੰਨਾ ਕੁ ਬਲੈਸਡ, ਲੱਕੀ ਫੀਲ ਕਰ ਰਹੇ?
ਹਾਂ, ਬਿਲਕੁਲ ਬਿਲਕੁਲ ਬਲੈਸ ਫੀਲ ਹੋ ਰਿਹਾ ਹੈ। ਵੈਸੇ ਤਾਂ ਅਸੀਂ ਪਾਰਟੀ ਹਮੇਸ਼ਾ ਕਰਦੇ ਹੀ ਰਹਿੰਦੇ ਹਾਂ, ਹੁਣ ਸੋਚਿਆ ਕਿ ਅੱਗੋਂ ਤੋਂ ਅਸੀਂ ਇੱਥੇ ਹੀ ਆਵਾਂ ਕਰਾਂਗੇ, because ਸਾਡੀ ਲਾਈਫ ਦਾ ਅਸਲੀ ਮਤਲਬ ਤੇ ਇਹੀ ਹੈਗਾ ਨਾ, ਗੁਰੂ ਘਰ ਹੀ ਹੈਗਾ। That's why ਹਮ ਲੋਗ ਯਹੀਂ ਆਏ।
ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਮੁਮਕਿਨ ਹੈ।
ਹਾਂ, ਉਹ ਬਖਸ਼ੀਸ਼ ਹੀ ਹੈਗੀ, ਬਿਲਕੁਲ ਉਹਨਾਂ ਦੀ ਬਖਸ਼ੀਸ਼ ਹੀ ਹੈਗੀ ਹੈ, ਜਿਹੜਾ ਉਹਨਾਂ ਨੇ ਸਾਨੂੰ ਇੱਥੇ ਬੁਲਾਇਆ। ਵੀ ਫੀਲਿੰਗ ਵੈਰੀ ਬਲੈਸਡ। ਧੰਨ ਗੁਰੂ ਰਾਮਦਾਸ।
ਬਿਲਕੁਲ, ਹਰ ਕੋਈ ਆਪਣੇ ਆਪ ਨੂੰ ਬੇਹੱਦ ਵਡਭਾਗਾ, ਕਰਮਾਂ ਵਾਲਾ, ਖੁਸ਼ਕਿਸਮਤ, ਬਲੈਸਡ ਫੀਲ ਕਰ ਰਿਹਾ ਹੈ ਕਿ ਇਸ ਵਿਸ਼ੇਸ਼ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤਾਂ ਸਾਡੀ ਵੀ ਗੁਰੂ ਚਰਨਾਂ 'ਚ ਇਹੋ ਅਰਦਾਸ ਹੈ ਕਿ ਨਵਾਂ ਵਰ੍ਹਾ 2026 ਆਪ ਸਭਨਾਂ ਦੇ ਲਈ ਤੰਦਰੁਸਤੀ, ਤਰੱਕੀ, ਸੁੱਖ, ਸ਼ਾਂਤੀ ਅਤੇ ਚੜ੍ਹਦੀ ਕਲਾ ਦਾ ਸੁਨੇਹਾ ਲੈ ਕੇ ਆਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.